Mansa ਦੇ ਵਿੱਚ ਤਿੰਨ ਦਿਨ ਪਹਿਲਾਂ ਬਰਸਾਤ ਹੋਈ ਸੀ। Mansa ਡੀਸੀ ਦਫ਼ਤਰ ਦੀ ਰਿਹਾਇਸ਼ ਦੇ ਨੇੜੇ ਮੌਜੂਦ ਆ ਤਿਕੋਨੀ ਚੌਂਕ ਦੇ ਉੱਪਰ ਤਾਂ ਤਸਵੀਰਾਂ ਦਿਖਾਵਾਂਗੇ। ਤੁਸੀਂ ਦੇਖ ਸਕਦੇ ਹੋ ਕਿਸ ਕਦਰ ਜਿਹੜਾ ਅੱਜ ਵੀ ਬਰਸਾਤੀ ਪਾਣੀ ਜਿਹੜਾ ਜਮ੍ਹਾਂ ਹੋਇਆ ਹੋਇਆ ਓਵਰ ਬ੍ਰਿਜ ਸਰਸਾ ਰੋਡ ਜਿਹੜਾ ਇਹ ਵੱਜਦਾ ਗਾ। ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਜਿਹੜਾ ਪਾਣੀ ਅੱਜ ਵੀ ਜਮ੍ਹਾਂ ਹੋਇਆਗਾ, ਤਾਂ ਲੋਕਾਂ ਦੇ ਵਹੀਕਲ ਖਰਾਬ ਹੋ ਰਹੇ ਨੇ। ਅੱਜ ਕਿਸਾਨਾਂ ਵੱਲੋਂ ਪ੍ਰਦਰਸ਼ਨ ਕੀਤਾ ਗਿਆ, ਝੋਨਾ ਲਗਾ ਕੇ ਜਿਹੜਾ ਸਰਕਾਰ ਦੇ ਖਿਲਾਫ ਇਹ ਪ੍ਰਦਰਸ਼ਨ ਕੀਤਾ ਜਾ ਰਿਹਾ। ਤੁਸੀਂ ਦੇਖ ਸਕਦੇ ਹੋ ਹੱਥਾਂ ਦੇ ਵਿੱਚ ਝੋਨੇ ਦੀ ਜਿਹੜੀ ਪਨੀਰੀ ਲੈ ਕੇ ਕਿਸਾਨ ਜਿਹੜੇ ਆਏ ਨੇਗੇ, ਤਾਂ ਤੁਸੀਂ ਦੇਖ ਸਕਦੇ ਹੋ ਇੱਥੇ ਝੋਨਾ ਲਗਾ ਕੇ ਜਿਹੜਾ ਸਰਕਾਰ ਦੇ ਖਿਲਾਫ ਪ੍ਰਦਰਸ਼ਨ ਕੀਤਾ ਗਿਆ। ਸਾਡੇ ਨਾਲ ਕਿਸਾਨ ਆਗੂ ਨੇ, ਗੱਲਬਾਤ ਕਰਾਂਗੇ। ਮਹਿੰਦਰ, ਕੀ ਕਹੋਗੇ? ਅਕਸਰ ਦੇਖਿਆ ਜਾਂਦਾ ਸੀ ਕਿਸਾਨ ਖੇਤਾਂ ਦੇ ਵਿੱਚ ਝੋਨਾ ਲਗਾਉਂਦੇ ਸੀ, ਅੱਜ ਡੀਸੀ ਦੀ ਰਿਹਾਇਸ਼ ਦੇ ਸਾਹਮਣੇ ਸੜਕ ਦੇ ਉੱਪਰ ਹੀ ਝੋਨਾ ਲਗਾ ਰਹੇ ਹੋ।
ਇੱਕ ਤੁਸੀਂ ਦੇਖੋ, ਡੀਸੀ ਦਫ਼ਤਰਾਂ ਨਾਲ ਬੈਠਾ ਕੰਧ ਦੀ, ਡੀਸੀ ਦੀ ਕੰਧ ਨਾਲ ਪਾਣੀ ਲੱਗਿਆ ਹੋਇਆਗਾ। ਦਿਨ ਅੱਜ ਪੰਜ ਹੋ ਗਏ ਮੀਂਹ ਪਏ ਨੂੰ। ਜਿਹੜਾ ਵੱਡਾ ਰੋਡ ਆ ਸਰਸੇ ਵਾਲਾ, ਉਹ ਬਿਲਕੁਲ ਜਾਮ ਹੈ। ਜਦੋਂ ਕੋਈ ਵੀ ਗੱਡੀ ਮੋਟਰਸਾਈਕਲ ਆ ਕੇ ਫਸ ਜਾਂਦਾ। ਤੁਸੀਂ ਦੇਖੋ ਦੁਕਾਨਾਂ ਭਰੀਆਂ ਪਈਆਂ ਨੇ ਮੋਟਰਸਾਈਕਲ ਦੀਆਂ, ਗੱਡੀਆਂ ਦੀਆਂ, ਪਰ ਇੱਥੋਂ ਦੇ ਉਹ ਗਰੀਬ ਲੋਕਾਂ ਦਾ ਕੀ ਕਸੂਰ ਹੈ ਜਿਹੜਾ ਵਿੱਚ ਆ ਕੇ ਗੱਡੀ ਫਸ ਜਾਂਦੀ ਹੈ ਪਾਣੀ ਦੇ? ਹੋਰ ਕਿਸੇ ਦੀ ਪਾਸੇ ਦੇ ਰਸਤਾ ਨਹੀਂ ਹੈਗਾ, ਜਮੀ ਰਸਤਾ ਨਹੀਂ ਹੈਗਾ ਕਿਸੇ ਪਾਸੇ ਦਾ। ਵੱਡਾ ਰੋਡ ਆ, ਉੱਥੇ ਪਾਣੀ ਪੰਜ ਦਿਨਾਂ ਤੋਂ ਖੜਾ ਗਾ। ਅੱਜ ਅਸੀਂ ਖੇਤਾਂ 'ਚ ਜੀਰੀ ਲਾਉਂਦੇ ਲਾਉਂਦੇ ਇੱਥੇ ਆ ਕੇ ਸਰਕਾਰ ਦੀ ਅੱਖ ਖੋਲ੍ਹਣ ਦੇ ਵਾਸਤੇ ਆਏ ਆ ਵੀ ਡੀਸੀ ਸਾਹਿਬ, ਤੁਹਾਡੀ ਕੰਧ ਦੇ ਨਾਲ ਪਾਣੀ ਹੈ, ਤੁਸੀਂ ਇੰਨਾ ਕੁ ਤਾਂ ਹੁਕਮ ਕਰ ਦਿਓ ਵੀ ਪਾਣੀ ਬਾਹਰ ਕੱਢਿਆ ਜਾਵੇ। ਤੁਸੀਂ ਆਪ ਦੇਖ ਲਓ, ਜਿਹੜਾ ਇੱਥੇ ਅੱਡਾ ਗਾ ਜਿੱਥੇ ਸਵਾਰੀਆਂ ਖੜਦੀਆਂ ਨੇ, ਚੜ੍ਹਦੀਆਂ ਨੇ, ਅੱਧਾ ਕਿਲੋਮੀਟਰ ਪਰਲੀ ਸਾਈਡ ਤੇ ਖੜੀਆਂ ਸਵਾਰੀਆਂ, ਅੱਧਾ ਕਿਲੋਮੀਟਰ ਆਹ ਸਾਈਡ ਤੇ ਖੜੀਆਂ ਨੇ। ਗੰਦਾ ਪਾਣੀ ਪੰਜ ਦਿਨਾਂ ਤੋਂ ਲੈ ਕੇ ਲੋਕ ਮਜਬੂਰ ਹੈ ਵਿੱਚ ਦੀ ਲੰਘਣ ਦੇ। ਜਦੋਂ ਗੱਡੀ ਵਿੱਚ ਪਾ ਜਾਂਦੀ ਹੈ, ਮਹਿੰਗੇ ਭਾਅ ਦੀਆਂ ਗੱਡੀਆਂ ਨੇ, ਇੰਜਣ ਸਾਰਾ ਮਰ ਜਾਂਦਾ, ਤਾਂ ਸਾਰੀਆਂ ਦੁਕਾਨਾਂ ਚਾਰ ਚੁਫੇਰੇ ਭਰੀਆਂ ਪਈਆਂ ਨੇ। ਇਸ ਕਰਕੇ ਸਰਕਾਰ ਦੀ ਤੇ ਇੱਥੋਂ ਦੇ ਡੀਸੀ ਦੀ, ਪ੍ਰਸ਼ਾਸਨ ਦੀ ਅਸੀਂ ਕਹਿੰਦੇ ਨਲਾਇਕੀ ਹੈ, ਫੌਰੀ ਤੌਰ ਤੇ ਇਹਦਾ ਹੱਲ ਕਰੇ ਪਾਣੀ ਦਾ, ਨਹੀਂ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਅੱਜ ਅਸੀਂ ਆਪਣੀ ਬਲਾਕ ਪੱਧਰੀ ਟੀਮ ਸੱਦ ਕੇ ਪ੍ਰਦਰਸ਼ਨ ਕੀਤਾਗਾ ਵੀ ਸਰਕਾਰ ਦੀ ਅੱਖ ਖੋਲ੍ਹੀਏ, ਨਹੀਂ ਤਾਂ ਐਸਾ ਪ੍ਰਦਰਸ਼ਨ ਕਰਾਂਗੇ ਇੱਥੋਂ ਦੀ ਸਰਕਾਰ ਨੂੰ ਮਜਬੂਰ ਕਰ ਦਾਂਗੇ ਇਸ ਪਾਣੀ ਦੇ ਵਿੱਚ ਖੜਨ ਦੇ ਵਾਸਤੇ।
ਕਿਸਾਨਾਂ ਤੇ ਇੱਕ ਇਲਜ਼ਾਮ ਸੀਗਾ, ਕਹਿੰਦੇ ਪਾਣੀ ਮੁਕਾਤਾ। ਪਾਣੀ ਤਾਂ ਇੱਥੇ ਦੇਖੋ ਜਲ ਥਲ ਹੋਇਆ ਪਿਆ, ਇਹਦੀ ਕਿਉਂ ਨਹੀਂ ਸੰਭਾਲ ਹੁੰਦੀ?
ਜੇ ਇੱਕ ਇੱਕ ਕਿਸਾਨ ਦੀ ਵੀ ਲੀਡਰ ਦੀ ਲੈ ਰਾਏ ਲੈ ਲੈਣਾ, ਪਾਣੀ ਅਸੀਂ ਕਹਿੰਦੇ ਵੀ ਕਿਧਰੇ ਨਹੀਂ ਮੁੱਕਦਾ ਪਾਣੀ। ਜੇ ਲੀਡਰਾਂ ਦੀ ਰਾਏ ਲੈ ਕੇ ਚੱਲਣ, ਪਾਣੀ ਸਾਹਮਣਾ ਨਹੀਂ ਆਉਂਦਾ ਸਰਕਾਰ ਨੂੰ। ਜਿਹੜੇ ਵੱਡੇ ਵੱਡੇ ਹੜ੍ਹ ਆਉਂਦੇ ਆ, ਆ ਹੁਣ ਲੋਕਾਂ ਦੀਆਂ ਫਸਲਾਂ ਡੁੱਬ ਗਈਆਂ, ਲੋਕਾਂ ਦੇ ਮਹਿੰਗੇ ਭਾਅ ਦੇ ਝੋਨਾ ਲਾਏ ਉਹ ਡੁੱਬ ਗਿਆ। ਪਿਛਲੀ ਵਾਰ ਵੀ ਐਵੇਂ ਜੇਕਰ ਝੋਨਾ ਡੁੱਬ ਗਿਆ। ਸਰਕਾਰ ਦੀ ਨੀਤੀ ਨਹੀਂ ਹੈਗੀ। ਨਹੀਂ ਕੋਈ ਪਾਣੀ ਆ ਜਿਹੜਾ ਤਾਹਾਂ ਤੋਂ ਆਉਂਦਾ, ਸਾਰਾ ਸਾਂਭਿਆ ਜਾ ਸਕਦਾ, ਪਰ ਇਹਨਾਂ ਨੇ ਕਿਸਾਨ ਕਿਸਾਨ ਨੂੰ ਬਦਨਾਮ ਕਰਨ ਦੇ ਵਾਸਤੇ ਜਿਹੜੀਆਂ ਫੈਕਟਰੀਆਂ ਪਾਣੀ ਮੁਕਾਉਂਦੀਆਂ ਨੇ ਉਹਨਾਂ ਨੂੰ ਪਰਦਾ ਪਾਉਣ ਵਾਸਤੇ ਵੀ ਕੋਈ ਗੱਲ ਨਹੀਂ, ਕਿਸਾਨ ਹੀ ਪਾਣੀ ਡੂੰਘਾ ਲੈ ਜਾਂਦੇ ਨੇ। ਇਹ ਸਾਰੀ ਡਰਾਮੇਬਾਜ਼ੀ। ਆਉਣ ਵਾਲੇ ਦਿਨਾਂ ਦੇ ਵਿੱਚ ਇਹ ਸਰਕਾਰ ਦੀ ਤਸੱਲੀ ਕਰਾ ਦਾਂਗੇ ਵੀ ਪਾਣੀ ਕੌਣ ਡੂੰਘਾ ਲੈ ਜਾਂਦਾ, ਕੌਣ ਪਾਣੀ। ਜਿਹੜੀਆਂ ਪੰਜ ਫੈਕਟਰੀਆਂ ਨੇ ਇੱਥੇ, ਪੰਜੇ ਫੈਕਟਰੀਆਂ ਸਾਰਾ ਪਾਣੀ ਬਰਬਾਦ ਕਰਦੀਆਂ ਨੇ ਪੰਜਾਬ ਦੀਆਂ। ਕਿਸਾਨਾਂ ਦੇ ਉੱਤੇ ਇਹ ਸਰਕਾਰ ਦੋਸ਼ ਲਾਉਂਦੀ ਹੈ, ਉਹਦਾ ਪਰਦਾ ਅਸੀਂ ਆਉਣ ਵਾਲੇ ਦਿਨਾਂ 'ਚ ਫਾਸ ਕਰ ਦਾਂਗੇ।
ਕੀ ਕਹੋਗੇ, ਅੱਜ ਸੜਕ ਤੇ ਝੋਨਾ ਲਾਇਆ ਗਾ, ਵੱਡੀ ਗਿਣਤੀ 'ਚ ਕਿਸਾਨ ਮਜ਼ਦੂਰ ਪਹੁੰਚੇ ਹੋਏ?
ਸੜਕ ਤੇ ਝੋਨਾ ਲਾਉਣਾ ਮਜਬੂਰੀ ਬਸ ਸਾਨੂੰ ਝੋਨਾ ਲਾਉਣਾ ਪਿਆ ਸੜਕ ਤੇ। ਸੜਕ ਤੇ ਝੋਨਾ ਤਾਂ ਬਾਣਾ ਹੁੰਦਾ, ਪਰ ਸੜਕ ਤੇ ਨਹੀਂ। ਇਹ ਇੱਕ ਪ੍ਰਦਰਸ਼ਨ ਕੀਤਾ ਸੀ, ਸੜਕ ਤੇ ਝੋਨਾ ਲਾਇਆ। ਇੱਥੋਂ ਦੇ ਪ੍ਰਸ਼ਾਸਨ ਦੀ, Mansa ਜ਼ਿਲ੍ਹੇ ਦੇ ਤੇ ਸਰਕਾਰ ਦੀ ਤੇ ਨਗਰਪਾਲਿਕਾ ਦੀ ਬਹੁਤ ਵੱਡੀ ਨਲਾਇਕੀ ਆ। ਇਸ ਕੁੰਭਕਰਨ ਦੀ ਨੀਂਦ ਸੁੱਤੇ ਪਏ ਨੇ। ਅਸੀਂ ਇਸ ਕਰਕੇ ਇਹਨਾਂ ਨੂੰ ਜਗਾਉਣ ਵਾਸਤੇ ਅੱਜ ਇੱਥੇ ਲਾਇਆ ਪ੍ਰਦਰਸ਼ਨ ਕੀਤਾ। ਪਰ ਜੇ ਇਹਨਾਂ ਨੇ ਨਾ ਇਹ ਧਿਆਨ ਦੇ ਵਿੱਚ ਗੱਲ ਲਿਆਂਦੀ ਆ, ਪਾਣੀ ਦਾ ਕੋਈ ਇੰਤਜ਼ਾਮ ਇੰਤਜ਼ਾਮ ਨਾ ਕੀਤਾ, ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਸਰਕਾਰ ਤੇ ਪ੍ਰਸ਼ਾਸਨ ਦੇ ਸੰਘਰਸ਼ ਵੱਡਾ ਵਿੱਢਾਂਗੇ ਜੀ।
ਇਹ ਆਈਡੀਆ ਕਿਵੇਂ ਆਇਆ ਮਨ ਦੇ ਵਿੱਚ ਵੀ ਇੱਥੇ ਝੋਨਾ ਲਗਾ ਕੇ ਪ੍ਰਦਰਸ਼ਨ ਕੀਤਾ ਜਾਵੇ ਜਿਹੜਾ ਪਾਣੀ ਖੜਾ?
ਇਹ ਅਸੀਂ ਪੰਜ ਦਿਨ ਹੋ ਗਏ ਦੇਖੀ ਜਾਂਦੇ ਨੂੰ ਜੀ। ਜਦੋਂ ਇਹ ਪੰਜ ਦਿਨ ਦੇਖੇ ਜਾਂਦੇ, ਕਿਸੇ ਦਾ ਮੋਟਰਸਾਈਕਲ ਡਿੱਗ ਪਿਆ, ਕਿਸੇ ਦੀ ਗੱਡੀ ਇੱਥੇ ਡੁੱਬ ਗਈ, ਕਿਸੇ ਦੀ ਖੜ ਗਈ, ਕੋਈ ਖਿੱਚੀ ਜਾਂਦਾ, ਕੋਈ ਟਰੈਕਟਰ ਮਗਰ ਟੋਚਨ ਪਾਈ ਜਾਂਦਾ। ਇਸ ਕਰਕੇ ਅਸੀਂ ਆਖਿਆ ਵੀ ਪ੍ਰਦਰਸ਼ਨ ਕਰੀਏ। ਪ੍ਰਦਰਸ਼ਨ ਤੋਂ ਬਿਨਾਂ ਸਰਕਾਰ ਤੇ ਪ੍ਰਸ਼ਾਸਨ ਦੇ ਕੰਨ ਖੁੱਲ੍ਹਦੇ ਨਹੀਂ ਜੀ।
ਕੀ ਕਹੋਗੇ ਮਾਤਾ ਜੀ, ਦੇਖਿਆ ਜਾਂਦਾ ਅਕਸਰ ਖੇਤਾਂ ਦੇ ਵਿੱਚ ਕੰਮ ਕਰਦੇ ਸੀ, ਅੱਜ ਇੱਥੇ ਆਏ ਹੋਗੇ, ਝੋਨਾ ਲਗਾ ਰਹੇ ਹੋ ਸੜਕ ਦੇ ਉੱਪਰ ਹੀ ਪਾਣੀ।
ਇਹ ਜੀ ਸਰਕਾਰ ਦੀਆਂ ਨਲਾਇਕੀਆਂ ਕਾਰਨ ਪੰਜ ਦਿਨ ਹੋ ਗਏ ਇੱਥੇ ਪਾਣੀ ਖੜੇ ਨੂੰ। ਅਸੀਂ ਜਦੋਂ ਦੇਖਦੇ ਆਂ ਕਾਰਾਂ ਡੁੱਬ ਗਈਆਂ, ਮੋਟਰਸਾਈਕਲ ਡੁੱਬ ਗਏ ਤੇ ਉੱਥੋਂ ਬੱਸ ਚੜਾ ਕੇ ਸਾਨੂੰ ਇੱਥੇ ਤਾਰਨ ਤੱਕ ਦਾ ਵੀ ਕਿਰਾਇਆ ਲੱਗਣ ਲੱਗ ਗਿਆ ਸਾਨੂੰ। ਇਸ ਕਰਕੇ ਅਸੀਂ ਇਹ ਕਹਿੰਦੇ ਆਂ ਵੀ ਜਿੰਨਾ ਕਿਰਾਇਆ ਸਾਨੂੰ ਇੱਕ ਦੂਜੇ ਤੋਂ ਪਿੰਡ ਤੱਕ ਲੱਗਦਾ ਸੀ, ਓਨਾ ਸਾਨੂੰ ਪਾਣੀ ਖੜਾ ਹੈ ਕਿ ਡੀਸੀ ਦੀ ਕੰਧ ਨਾਲ ਖੜਾ ਹੈ, ਡੀਸੀ ਨੂੰ ਪਤਾ ਨਹੀਂ ਲੱਗ ਰਿਹਾ। ਇਸ ਕਰਕੇ ਇਹਨੂੰ ਦੱਸਣਾ ਸੀ ਵੀ ਜਿਹੜਾ ਪਾਣੀ ਖੜਾ ਇਹ ਤੋਂ ਇਹੀ ਲਾਹਾ ਲੈ ਲੈਂਦੇ ਹਾਂ, ਫਿਰ ਅਸੀਂ ਝੋਨਾ ਹੀ ਲਾ ਦਿੰਦੇ ਹਾਂ। ਪਰ ਇਹ ਡੀਸੀ ਨੂੰ ਚੇਤਾਵਨੀ ਆ ਸਾਡੀ ਕਿ ਜੇ ਨਾ ਇਹ ਪਾਣੀ ਦਾ ਹੱਲ ਕਰਿਆ, ਪਰ ਅਸੀਂ ਆਉਣ ਵਾਲੇ ਦਿਨਾਂ 'ਚ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਵੱਲੋਂ ਕੋਈ ਵੱਡਾ ਸੰਘਰਸ਼ ਵਿੱਢਾਂਗੇ ਤਿੱਖਾ ਤੇ ਤੇਜ਼ ਕਰਕੇ, ਕਿਉਂਕਿ ਡੀਸੀ ਦੇ ਤੇ ਇੱਥੋਂ ਦੀਆਂ ਸਰਕਾਰਾਂ ਦੇ ਕੰਨ ਖੋਲਾਂਗੇ ਕਿ ਐਮਐਲਏ ਨੂੰ ਪਤਾ ਨਹੀਂ ਲੱਗਦਾ ਕਿ ਸਾਡੇ ਡੀਸੀ ਸਾਹਿਬ ਨੂੰ ਪਤਾ ਨਹੀਂ ਲੱਗਦਾ ਜਿਹਦੀ ਕੰਧ ਨਾਲ ਪਾਣੀ ਖੜਾ ਹੈ। ਕਿਉਂਕਿ ਇੱਥੋਂ ਲੰਘਦੇ ਅਸੀਂ ਗੱਡੀਆਂ ਵੀ ਸਾਡੀਆਂ ਖਰਾਬ ਹੁੰਦੀਆਂ ਨੇ, ਕਿਸੇ ਦਾ ਵੀਰ ਦਾ ਟਰੱਕ ਖੜ ਜਾਂਦਾ ਤੁਰਿਆ ਜਾਂਦਾ, ਕਿਸੇ ਦੀ ਗੱਡੀ ਖੜ ਗਈ, ਕਾਰ ਖੜ ਗਈ। ਪਰਸੋਂ ਇੱਥੇ ਮਰੀਜ਼ ਸੀ ਵਿੱਚ, ਮੈਂ ਵੇਖਿਆ ਉਹਨਾਂ ਨੇ ਚੱਕਿਆ ਹੋਰ ਗੱਡੀ ਦੇ ਵਿੱਚ ਮਰੀਜ਼ ਮਰੀਜ਼ ਲੱਦਿਆ, ਪਰ ਨਾ ਕਰਨ ਸਾਡੇ ਮਰੀਜ਼ ਦੀ ਇੱਥੇ ਮੌਤ ਹੋ ਜਾਣੀ ਸੀ ਜੇ ਉਹ ਹੋਰ ਗੱਡੀ ਦੇ ਵਿੱਚ ਨਾ ਲਿਜਾਂਦੇ। ਉਹਨਾਂ ਨੇ ਬਾਹਰ ਕੱਢਿਆ, ਫਿਰ ਕੋਈ ਗੱਡੀ ਵਾਪਸ ਕਰਾਈ ਇੱਧਰੋਂ। ਪਰ ਇਹ ਸਰਕਾਰਾਂ ਨੂੰ ਪਤਾ ਹੋਣਾ ਚਾਹੀਦਾ ਕਿ ਇੱਥੋਂ ਦੇ ਮੁਲਾਜ਼ਮ ਵੀ ਖੜਦੇ, ਇਹਨਾਂ ਨੂੰ ਪਤਾ ਹੈ ਕਿ ਉੱਥੋਂ ਮਰੀਜ਼ ਲੱਦਿਆ। ਮੇਰੇ ਵੇਖਣ ਦੀ ਗੱਲ ਹੈ, ਮੈਂ ਜਾ ਰਹੀ ਸੀ ਇੱਥੋਂ ਤੇ ਪਰ ਉਹਦੇ ਵਿੱਚ ਹੀ ਮਰੀਜ਼ ਵਾਲੀ ਗੱਡੀ ਬੰਦ ਹੋ ਗਈ ਹੈ, ਇੱਧਰੋਂ ਜਾ ਰਹੀ ਸੀ। ਫਿਰ ਉਹਨਾਂ ਨੇ ਗੱਡੀ ਪਾਸੇ ਕਰਕੇ ਹੋਰ ਕਰਕੇ ਬਾਹਰ ਕੱਢ ਕੇ ਲਗਾਏ ਨੇ ਮਰੀਜ਼ ਨੂੰ। ਪਰ ਇੱਥੇ ਸਾਡੀਆਂ ਜਾਨਾਂ ਵੀ ਚਲੀਆਂ ਜਾਂਦੀਆਂ ਨੇ, ਕਿਉਂਕਿ ਜਦੋਂ ਸਾਡਾ ਮਸ਼ੀਨਰੀ ਖੜ ਗਈ ਪਾਣੀ ਦੇ ਵਿੱਚ। ਪਰ ਇਹ ਮੇਨ ਰੋਡ ਹੈ, ਇਹਦੇ ਵਾਸਤੇ ਸਰਕਾਰਾਂ ਨੂੰ ਧਿਆਨ ਦੇਣਾ ਚਾਹੀਦਾ। ਪਰ ਡੀਸੀ ਨੂੰ ਚੇਤਾਵਨੀ ਹੈ ਸਾਡੇ ਵੱਲੋਂ ਵੀ ਨਹੀਂ ਫਿਰ ਅਸੀਂ ਇੱਥੇ ਵੱਡਾ ਸੰਘਰਸ਼ ਵਿੱਢਾਂਗੇ, ਤੇਜ਼ ਤੇ ਤਿੱਖਾ ਕਰਾਂਗੇ।
ਬ੍ਰਿਜ ਦੀ ਗੱਲ ਕੀਤੀ ਆ, ਦੋ ਰਸਤੇ ਮੇਨ ਆ, ਇੱਕ ਓਵਰ ਬ੍ਰਿਜ ਵਾਲਾ ਜਿੱਥੇ ਤੁਸੀਂ ਮੌਜੂਦ ਹੋ, ਇੱਕ ਅੰਡਰ ਬ੍ਰਿਜ। ਅੰਡਰ ਬ੍ਰਿਜ ਵੀ ਭਰਿਆ ਖੜਾ ਤੇ ਇਹ ਵੀ, ਫਿਰ ਕਿਸ ਤਰ੍ਹਾਂ ਪਹੁੰਚਦੇ ਹੋ ਬਾਜ਼ਾਰ 'ਚ? ਜਾਮ ਹੀ ਵੱਡੇ ਲੱਗਦੇ ਹੋਣਗੇ।
ਬਾਜ਼ਾਰ 'ਚ ਜੀ ਅਸੀਂ ਪਾਣੀ ਦੇ ਵਿੱਚ ਦੀ ਪਹੁੰਚਦੇ ਆਂ, ਆ ਜਿਵੇਂ ਹੁਣ ਲੰਘਦੇ ਆਂ ਅਸੀਂ ਇਸੇ ਤਰ੍ਹਾਂ ਹੀ ਲੰਘਦੇ ਆਂ, ਪਰ ਉਧਰਲੇ ਬਾਜ਼ਾਰ 'ਚ ਨਹੀਂ ਜਾਂਦੇ, ਉਧਰ ਦੀ ਐਂ ਦੇਖਦੇ ਵੀ ਕਿੱਧਰ ਦੀ ਗੇੜਾ ਖਾ ਕੇ ਆਈਏ। ਜੇ ਅਸੀਂ ਬੱਸ ਅੱਡੇ ਆਉਣਾ ਤਾਂ ਵੀ ਅਸੀਂ ਦੂਰ ਦੀ ਆਉਂਦੇ ਹਾਂ ਗੇੜਾ ਕੱਢ ਕੇ, ਪਰ ਪਾਣੀ ਦੇ ਵਿੱਚ ਦੀ ਫਿਰ ਵੀ ਕਿਤੇ ਇਹ ਨਹੀਂ ਹੈਗਾ ਵੀ ਅਸੀਂ ਮੋਟਰਸਾਈਕਲ ਬਿਨਾਂ ਟਾਇਰ ਭਿਉਂਤੇ ਮੋਟਰਸਾਈਕਲ ਵੀ ਲੰਘਾ ਲਾਂਗੇ, ਕਾਰਾਂ ਤਾਂ ਸਾਡੀ ਦੂਰ ਦੀ ਗੱਲ ਹੈ। ਪਰ ਇਹ ਸਾਰੇ ਸ਼ਹਿਰ ਦੇ ਵਿੱਚ ਹੀ ਪਾਣੀ ਹੈ, ਇਹ ਸ਼ਹਿਰ ਸਾਰਾ ਹੀ ਡੁੱਬਿਆ ਹੋਇਆ Mansa, ਪਰ ਇਹਨੂੰ ਜ਼ਿਲ੍ਹਾ ਨਹੀਂ ਕਹਿ ਸਕਦੇ, ਤਾਂ ਪਿੰਡਾਂ ਨਾਲੋਂ ਵੀ ਬੁਰਾ ਹਾਲ ਹੈ ਇਹਦਾ। ਪਿੰਡਾਂ ਦੇ ਵਿੱਚ ਰਸਤਾ ਮਿਲਦਾ ਸਾਨੂੰ ਤੇ ਸ਼ਹਿਰ ਦੇ ਵਿੱਚ ਰਸਤਾ ਨਹੀਂ ਮਿਲਦਾ।
ਕਿਉਂ ਸਰਕਾਰਾਂ ਦੀਆਂ ਨਲਾਇਕੀਆਂ ਨੇ। ਬਾਕੀ ਜਿਹੜਾ ਐਮਐਲਏ ਸਾਡਾ ਉਹ ਵੀ ਸੁੱਤਾ ਪਿਆ ਤੇ ਸਰਕਾਰਾਂ ਵੀ ਸੁੱਤੀਆਂ ਪਈਆਂ ਨੇ। ਉਹਨਾਂ ਨੂੰ ਜਗਾਉਣ ਵਾਸਤੇ ਕਿਸਾਨ ਵੀਰਾਂ ਨੇ ਤੇ ਅਸੀਂ ਉਪਰਾਲਾ ਕੀਤਾ ਵੀ ਚਲੋ ਆਪਾਂ ਇੱਥੇ ਝੋਨਾ ਲਾ ਲਈਏ ਤੇ ਪਤਾ ਲੱਗ ਜੇ ਸਰਕਾਰਾਂ ਨੂੰ ਵੀ ਇਹ ਤਾਂ ਝੋਨਾ ਲਾ ਕੇ ਥਾਂ ਰੋਕਣ ਲੱਗੇ, ਫਿਰ ਇਦੋਂ ਤਾਂ ਝੋਨਾ ਤਾਂ ਹੋ ਜੂ ਨਾ ਸਾਡਾ। ਪਾਣੀ ਦੀ ਘਾਟ ਆ, ਇੱਥੇ ਪਾਣੀ ਵਾਧੂ ਖੜਾ ਹੈਗਾ। ਉਹ ਪਾਣੀ ਮੁੱਕ ਚੱਲਿਆ, ਸਾਡੇ ਤੇ ਦੋਸ਼ ਲੱਗ ਰਹੇ ਨੇ ਕਿਸਾਨਾਂ ਦੇ ਪਾਣੀ ਮੁਕਾਤਾ, ਪਰ ਆਹ ਪਾਣੀ ਕਿੱਧਰ ਜਾਊਗਾ ਜਿਹੜਾ ਖੜਾ? ਇਸ ਕਰਕੇ ਅਸੀਂ ਇਹ 'ਚ ਝੋਨਾ ਲਾ ਰਹੇ ਹਾਂ ਤੇ ਸਰਕਾਰਾਂ ਨੂੰ ਦੱਸ ਰਹੇ ਹਾਂ ਵੀ ਅਸੀਂ ਇੱਥੇ ਝੋਨਾ ਲਾਉਣ ਵਾਸਤੇ ਪਹੁੰਚ ਗਏ ਹਾਂ। ਧੰਨਵਾਦ।
ਕੀ ਕਹੋਗੇ ਬਜ਼ੁਰਗੋ, ਅੱਜ ਖੇਤ ਅਕਸਰ ਖੇਤਾਂ 'ਚ ਦੇਖਿਆ ਜਾਂਦਾ ਸੀ ਬਜ਼ੁਰਗਾਂ ਨੂੰ, ਅੱਜ ਸ਼ਹਿਰ 'ਚ ਝੋਨਾ ਲਾ ਰਹੇ ਹੋ?
ਸ਼ਹਿਰ 'ਚ ਤਾਂ ਅਸੀਂ ਐਂ ਐਂ ਲਾ ਰਹੇ ਹਾਂ ਵੀ ਜੇ ਦੋ ਚਾਰ ਮਣ ਫਸਲ ਸਾਡੇ ਰਲ ਜੇ, ਇਹਦੇ ਜੀਰੀ ਹੋ ਜੇ ਤਾਂ ਜੀਰੀ ਲਾਈ ਹੈ ਇੱਥੇ। ਹੁਣ ਇਹ ਕਹਿੰਦੇ ਨੇ ਵੀ ਕਿਸਾਨ ਇਹਦਾ ਥੱਲੇ ਵਾਲਾ ਪਾਣੀ ਮੁਕਾ ਰਹੇ ਨੇ, ਕਹਿੰਦੇ ਪਾਣੀ ਉੱਪਰ ਦੇ ਕਿੰਨਾ ਖੜਾ, ਕਹਿੰਦੇ ਥੱਲੇ ਵਾਲਾ ਮੁਕਾ ਰਹੇ ਨੇ, ਪਾਣੀ ਦਾ ਤਾਹਾਂ ਮਣਾ ਮੂਹੇ ਖੜਾ। ਇਹ ਸਰਕਾਰ ਨੂੰ ਸੋਚ ਲੈਣਾ ਚਾਹੀਦਾ, ਪਾਣੀ ਦਾ ਇੰਤਜ਼ਾਮ ਕਰਨਾ ਚਾਹੀਦਾ। ਬਸ ਇੰਨੇ, ਧੰਨਵਾਦ ਆ।
ਕਿੰਨੇ ਕੁ ਵਹੀਕਲ ਖਰਾਬ ਹੋ ਰਹੇ ਆ, ਲੋਕਾਂ ਨੂੰ ਮੁਸ਼ਕਲ ਕਿੰਨੀ ਕੁ ਆ ਰਹੀ ਆ?
ਰੋਜ਼ ਦੇ ਵੀਹ ਵੀਹ ਮੋਟਰਸਾਈਕਲ ਤੇ ਪੱਚੀ ਪੱਚੀ ਕਾਰਾਂ ਇੱਥੇ ਪਾਣੀ ਨਾਲ ਖਰਾਬ ਹੋ ਰਹੀਆਂ ਨੇ, ਇਸ ਪਾਣੀ ਨਾਲ।
ਕੀ ਮੰਗ ਕਰਨਾ ਚਾਹੁੰਦੇ ਹੋ, ਅੱਜ ਪ੍ਰਦਰਸ਼ਨ ਕੀਤਾ?
ਅਸੀਂ ਤਾਂ ਇਹੀ ਕਹਿੰਦੇ ਇਹਦਾ ਮੋਟਰ ਲਾ ਕੇ ਪਾਣੀ ਚੱਕੋ ਪਰੇ, ਡੀਸੀ ਨੂੰ ਇਹੀ ਕਹਿੰਦੇ ਆ ਇਹ, ਪਰ ਕੁੰਭ ਕਰਨ ਵਾਲੀ ਨੀਂਦ ਸੁੱਤਾ ਪਿਆ, ਗੌਰ ਹੀ ਨਹੀਂ ਕਰਦਾ ਡੀਸੀ ਸਾਡਾ।
ਬਿਲਕੁਲ, ਤੁਸੀਂ ਦੇਖਿਆ ਜਿਹੜਾ ਕਿਸਾਨਾਂ ਨੇ ਅੱਜ ਪ੍ਰਦਰਸ਼ਨ ਕੀਤਾਗਾ Mansa ਤਿਕੋਨੀ ਚੌਂਕ ਦੇ ਵਿੱਚ ਪਾਣੀ ਦੇ ਵਿੱਚ ਝੋਨਾ ਲਗਾ ਕੇ ਸਰਕਾਰ ਤੇ ਜ਼ਿਲ੍ਹਾ ਪ੍ਰਸ਼ਾਸਨ ਖਿਲਾਫ ਜਿਹੜਾ ਪ੍ਰਦਰਸ਼ਨ ਕੀਤਾ ਗਿਆ, ਕਿਉਂਕਿ Mansa ਦਾ ਜਿਹੜੇ ਮੇਨ ਚੌਂਕ ਨੇ ਪਾਣੀ ਨਾਲ ਅੱਜ ਵੀ ਜਿਹੜੇ ਭਰੇ ਖੜੇ ਨੇ ਤੇ ਲੋਕਾਂ ਨੂੰ ਜਿਹੜਾ ਭਾਰੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਉਹਨਾਂ ਮੰਗ ਕੀਤੀ ਹੈ ਕਿ ਪਾਣੀ ਦੀ ਨਿਕਾਸੀ ਦਾ ਜਲਦ ਹੱਲ ਕੀਤਾ ਜਾਵੇ ਤਾਂ ਕਿ ਲੋਕਾਂ ਨੂੰ ਕੋਈ ਮੁਸ਼ਕਲ ਨਾ ਆਵੇ। ਅਮਰਜੀਤ ਸਿੰਘ, Punjab Tak, Mansa.